ਲੁਧਿਆਣਾ ਦੇ ਸਰਾਭਾ ਨਗਰ ਚੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਇੱਕ ਵਾਰ ਫਿਰ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ। ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ 12 ਸਾਲਾਂ ਦੀ ਨਾਬਾਲਿਗ ਕੁੜੀ ਨੂੰ ਲੁਧਿਆਣਾ ਦੇ ਸਰਾਭਾ ਨਗਰ ਦੇ ਇੱਕ ਘਰ ਦੇ ਵਿੱਚ ਰੱਖਿਆ ਗਿਆ ਸੀ, ਜਿਸ ਤੋਂ ਬਾਲ ਮਜ਼ਦੂਰੀ ਕਰਵਾਈ ਜਾਂਦੀ ਸੀ। ਇੰਨਾ ਹੀ ਨਹੀਂ, ਕੁੜੀ ਨੂੰ ਸਹੀ ਖਾਣਾ ਵੀ ਨਹੀਂ ਦਿੱਤਾ ਜਾਂਦਾ ਸੀ ਤੇ ਕੁੜੀ ਦੇ ਨਾਲ ਜਾਨਵਰਾਂ ਵਾਲਾ ਸਲੂਕ ਕੀਤਾ ਜਾਂਦਾ ਸੀ। ਇਸ ਗੱਲ ਦੀ ਗਵਾਹੀ ਭਰਦੀ ਇਹ ਵੀਡੀਓ, ਜਿਸ ਨੂੰ ਦੇਖ ਸਭ ਦੇ ਦਿਮਾਗ ਸੁੰਨ ਹੋ ਗਏ।
गुड़िया, क्या हुआ? क्या हुआ? मारी? हम्म, थप्पड़ मारे? कीड़े पड़े थे उसमें, ठीक है।
फिर से कूटा? फिर से पिटा? क्यों? क्यों? आज क्यों पिटाई हुई गुड़िया? क्यों आज क्यों पिटाई करी?
ऐसे ही।
यहाँ पे मुझे नहीं रहना, मुझे यहाँ से जाना, मुझे यहाँ से जाना है। यहाँ पे आंटी मुझे मारती रहती है। आज उन्होंने मेरा मुंह जला दिया था और मुझे रात तक काम करवाती है और मुझे बाहर सुलाती हैं और मुझे बहुत ज़्यादा तंग करती रहती हैं। रात से लेके सुबह, शाम से लेके सवेरे तक काम करवाती रहती हैं और फिर मारती कूटती भी हैं। और मुझे यहाँ पे नहीं रहना, यहाँ से कोई मुझे छुड़ा दे, मैं नहीं जाना चाहती हूँ यहाँ से।
ਦੱਸ ਦਈਏ ਕਿ ਇਸ ਕੁੜੀ ਬਾਰੇ ਮਨੁੱਖਤਾ ਦੀ ਸੇਵਾ ਸੰਸਥਾ ਨੂੰ ਜਦੋਂ ਪਤਾ ਚੱਲਿਆ ਤਾਂ ਉਹਨਾਂ ਨੇ ਕੁੜੀ ਨੂੰ ਰੈਸਕਿਊ ਕੀਤਾ ਅਤੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ।
ਇਹ ਪੁਲਿਸ ਨੂੰ ਇੰਟੀਮੇਸ਼ਨ ਆਈ ਸੀ, ਜਿਹੜੇ ਡਿਸਟ੍ਰਿਕਟ ਚਾਈਲਡ ਪੁਲਿਸ ਆਫੀਸਰ ਹੁੰਦੇ ਆ ਉਹਨਾਂ ਵੱਲੋਂ, ਤੇ ਇੱਕ NGO ਨੇ ਉਹਨਾਂ ਨੂੰ ਇੰਟੀਮੇਟ ਕੀਤਾ ਸੀ ਕਿ ਇੱਕ ਛੋਟੀ ਬੱਚੀ ਨਾਲ ਫਿਜ਼ੀਕਲੀ ਤੇ ਮੈਂਟਲ ਉਹਦੀ ਹਰਾਸਮੈਂਟ ਹੋ ਰਹੀ ਹੈ ਤੇ ਮਾਰਕੁੱਟ ਹੁੰਦੀ ਹੈ, ਉਸ ਤੋਂ ਅਨਨੈਸੈਸਰੀ ਕੰਮ ਕਰਾਇਆ ਜਾਂਦਾ, ਜਿਹੜੇ ਆਫੈਂਸ ਚਾਈਲਡ ਲੇਬਰ ਐਕਟ ਦੇ ਅੰਡਰ ਬਣਦੇ ਆ। ਤਾਂ ਕਰਕੇ ਇੱਕ ਪਰਚਾ ਇਹਦੇ ਵਿੱਚ ਹੀ ਚਾਈਲਡ ਲੇਬਰ ਐਕਟ ਅੰਡਰ ਦਿੱਤਾ ਗਿਆ।
ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਕਾਰਵਾਈ ਕੀਤੀ ਗਈ?
ਇਹ ਫਿਲਹਾਲ ਇੱਕ ਲੇਡੀ ਦੇ ਖਿਲਾਫ ਦਿੱਤਾ ਗਿਆ ਤੇ ਤਫਤੀਸ਼ ਵਿੱਚ ਜਿਹੜੇ ਹੋਰ ਸਾਹਮਣੇ ਆਉਣਗੇ, ਉਹਨਾਂ ਦੇ ਖਿਲਾਫ ਦਿੱਤਾ ਜਾਏਗਾ।
ਮੈਮ, ਵੀਡੀਓ ਵੀ ਸਾਹਮਣੇ ਆਈ ਹੈ, ਕੁਝ ਜ਼ਿਕਰ ਵੀ ਕੀਤਾ ਗਿਆ, ਉੱਥੇ ਪੀਜੀ ਬਣਾਈ ਗਈ ਸੀ, ਉਹਨਾਂ ਦਾ ਸਾਰਾ ਕੰਮ ਉਸ ਬੱਚੀ ਕੋਲੋਂ ਲਿਆ ਜਾਂਦਾ ਸੀ, ਕੱਪੜੇ ਤੱਕ।
ਜੀ ਬਿਲਕੁਲ, ਤਾਂ ਹੀ ਅਸੀਂ ਕਿਹਾ ਕਿ ਇਹ ਚਾਈਲਡ ਲੇਬਰ ਐਕਟ ਦੇ ਅੰਡਰ ਆਉਂਦਾ ਹੈ, ਜਿਸ ਕਰਕੇ ਉਹਦੇ ਅੰਡਰ ਕਾਰਵਾਈ ਕੀਤੀ ਗਈ ਹੈ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਇੱਕ ਮੈਮ, ਪੇਰੈਂਟਸ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ, ਕਿਉਂਕਿ ਪੇਰੈਂਟਸ ਉਹਦੇ ਪਿਤਾ ਵੱਲੋਂ ਜਿਹੜਾ ਛੱਡਿਆ ਗਿਆ ਸੀ ਬੱਚੀ ਨੂੰ?
ਇਹ ਸਾਰਾ ਤਫਤੀਸ਼ ਵਿੱਚ ਅਸੀਂ ਕਰ ਰਹੇ ਹਾਂ, ਉਹਨਾਂ ਨੂੰ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਬੱਚੀ ਨੂੰ ਫਿਲਹਾਲ ਮਨੁੱਖਤਾ ਦੀ ਸੇਵਾ ਕੋਲ ਹੀ ਭੇਜਿਆ ਗਿਆ, ਸੰਸਥਾ ਕੋਲ ਹੀ?
ਬੱਚੀ ਫਿਲਹਾਲ ਚਿਲਡਰਨ ਹੋਮ ਵਿੱਚ ਹੈ।
ਏਸੀਪੀ ਮੈਡਮ ਜਸਰੂਪ ਕੌਰ ਬਾਠ ਹੋਰਾਂ ਦਾ ਕਹਿਣਾ ਹੈ ਕਿ ਘਰ ਦੀ ਮਾਲਕਣ ਮਹਿਲਾ ਦੇ ਖਿਲਾਫ ਲੇਬਰ ਐਕਟ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜੇਕਰ ਕੋਈ ਹੋਰ ਵੀ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।